ਹਾਂ, ਉਹੀ ਤਾਂ ਕਹਿੰਦਾ ਵੀ ਜੇ ਮਹਾਰਾਜ ਕਿਰਪਾ ਕਰ ਦੇਵੇ ਤਾਂ ਉਹੀ ਹੈ।
ਬਾਈ 2660 ਰੁਪਈਆ ਬਣੇ।
ਪ੍ਰਿੰਟ ਰੇਟ ਆਇਓ ਆ ਜੀ। ਲੈ ਪੂਰੀ ਆ ਰਹੇ ਹੋ, ਪੂਰੀ ਤੱਗੀ ਹੋ ਗਈ। ਲੈ ਬਈ ਅੱਗੇ ਕਿਆ ਹੋ ਗਿਆ?
ਬਾਈ ਇੱਥੇ ਆ ਕੇ ਬੰਦਾ ਹਾਰ ਜਾਂਦਾ, ਰੱਬ ਮੂਹਰੇ ਕਿਸੇ ਦੀ ਪੇਸ਼ ਨਹੀਂ ਚੱਲਦੀ ਹੈਗੀ। ਬਹੁਤ ਨੁਕਸਾਨ ਹੋ ਗਿਆ ਬਾਈ।
ਬਾਈ 131 ਬੀਜ ਵਾਹੁਣਾ ਪੈ ਗਿਆ, ਬਿਮਾਰੀ ਨੇ ਸਾਰਾ ਕੰਮ ਖਰਾਬ ਕਰਤਾ। ਬੂਝਾ ਮਾਰਿਆ ਪਿਆ, ਫੁੱਲ ਖਰਚਾ ਹੋਇਆ ਪਿਆ।
12,000 ਖਰਚਾ ਕਰੀ ਬੈਠੇ ਆ ਬਾਈ, ਸਾਰਾ ਜੂਨ ਦੇ ਮਹੀਨੇ ਉੱਪਰ ਨੂੰ ਲੰਘਾ ਕੇ ਇੱਥੇ ਆ ਕੇ ਬੰਦਾ ਹਾਰਦਾ ਬਾਈ।
ਬਾਈ ਦੂਰ ਨੂੰ ਚੱਲ ਪਿਆ, ਦੇਖ ਲਓ।
ਫੇਰ 4500 ਦਵਾਈ, ਬੀਜ ਮੁੱਲ ਦੇ ਬਾਈ। ਇੱਥੇ ਆ ਕੇ ਰੱਬ ਆ ਧੱਕਾ ਨਾ ਬਾਈ ਕਿਸੇ ਨਾਲ ਵੀ ਕਰੇ। ਇੱਥੇ ਆ ਕੇ ਬੰਦਾ ਹਾਰਦਾ।
ਕਿਹੜਾ ਬੀਜ ਤਾਂ ਵੀਰੇ?
31 ਦਾ ਜੀ, 131।
131।
ਸਾਰਾ ਜੂਨ ਦਾ ਮਹੀਨਾ ਲੰਘਾ ਕੇ ਸਿਰ ਨੂੰ ਮਿਹਨਤ ਕਰਕੇ 12 15,000 ਖਰਚਾ ਕਰਕੇ
ਤਿੰਨੇ ਰੇ ਤਿੰਨੇ ਰੇ ਪਾ ਦੀ, ਉਹ ਕਿੰਨੀ ਦਵਾਈਆਂ ਪਾਤੀਆਂ।
ਬਾਈ ਸਾਰਾ ਜ਼ੋਰ ਲਾ ਲਿਆ, ਸਾਰੇ ਲਾਈ ਬੈਠੇ ਆ।
ਬਾਈ ਹੈ ਤਾਂ ਟੋਟਲੀ ਖਾਸੇ ਬੀਜਾਂ ਨੂੰ ਆ ਜੀ।
ਜ਼ਿਆਦਾ ਇਹਨੂੰ 31 ਨੂੰ ਜ਼ਿਆਦਾ ਹੈ, 28 ਆ, 28 ਠੀਕ ਖੜੀ, 28 ਖੜੀ ਆ।
28 ਨੂੰ 28 ਨੂੰ ਬਹੁਤ ਆ, ਬਹੁਤ ਜ਼ਿਆਦਾ।
ਹੈ ਕਿਤੇ ਕਿਤੇ ਘੱਟ।
ਤੇਰੇ ਕੁਦਰਤੀ ਬਚਾਓ ਆ, ਹੋਰ ਪਾਸੇ ਇੰਨਾ ਬੁਰਾ ਹਾਲ ਆ, 28 ਦੇਖਣ ਨੂੰ ਰੂਹ ਨਹੀਂ ਕਰਦੀ।
ਹਾਂ, 26 ਉਹ ਇੱਕ ਛੱਡਿਆ, ਉਹ ਚ ਤਜਰਬਾ ਕਰਨਾ ਕੋਈ ਹੁਣ।
ਕਿਆ ਕਰੂਗਾ ਬਾਈ, ਹੋ ਗਈ ਮਹੀਨੇ ਦੀ? ਇਹ ਮਹੀਨੇ ਦੀ ਹੋ ਗਈ ਵੀਰੇ?
ਹਾਂ, ਇਹ ਹੋ ਗਈ ਤੀ 35 ਦਿਨ ਦੀ।
35 ਦਿਨ ਦੀ ਹੋ ਗਈ ਦੀ। ਬਾਈ ਬਾਉਣ ਨੂੰ ਜੀ ਨਹੀਂ ਤਾਂ ਕਰਦਾ।
ਮੈਂ ਰੇ ਤੀਆ ਰੇ ਪਾਇਆ ਤਾ 35 ਦਿਨ ਦਾ, 5 ਦਿਨ ਉੱਪਰ ਲੰਘ 40 ਦਿਨ ਦੀ ਹੋ ਗਈ।
ਹੁਣ 26 ਲਾਉਂਗੇ ਵੀਰੇ?
26 ਲਾਉਂਗਾ, 26।
26 ਬਾਈ ਹੁਣ ਲਾਸਟ ਮਾ ਲਾਜ
ਪਨੀਰੀ
ਨਹੀਂ ਵੀ ਖੇਤ ਹੈਗੀ ਆ ਮੁੰਡੇ ਦੀ।
ਠੀਕ ਹੈ। ਮੈਂ ਕਹਿੰਦਾ ਵੀ ਦੂਆ ਟਰੈਕਟਰ ਚੱਲੇ ਹੀ ਨਾ ਯਾਰ,
ਨਹੀਂ,
ਕੱਦੂ ਦੀ ਹਜੇ ਦੂਏ ਲੋੜ ਚੱਲਣਾ ਨਹੀਂ ਤਾਂ
ਚੱਲਣਾ ਜਾਣਾ ਜੀ, 4x4 ਕਰਕੇ ਕਰ ਗਿਆ।
ਉਹਦੇ ਕਰਕੇ ਕਰ ਗਿਆ। ਪੱਲੇ ਵਾਲਾ
ਹੁਣ ਤਾਂ ਬਾਈ ਉਹ ਕੰਮ ਹੋ ਗਿਆ ਜਿੱਕਣਾ ਮੱਕੀ ਨਹੀਂ ਤਿਆਰੀ ਕਰਦੀ ਉੱਪਰ, ਮੱਕੀ ਵਾਲੇ ਖੇਤ ਮਾ ਹੁੰਦਾ ਜੱਗੇ ਐਂ ਦੇਖਦਾ।
ਬਹੁਤ ਬੁਰਾ ਹਾਲ ਆ ਬਾਈ। ਕਿਹਦਾ ਜੀ ਕਰਦਾ ਫਸਲ ਪਾਲ ਕੇ ਪਾਲ ਕੇ।
ਆ ਪਲੀ ਪਲਾਈ ਸਿਰੇ ਪਲ ਗਈ।
ਬਾਈ ਗਾਹਾਂ ਨੂੰ ਆਪਣਾ 131 ਬੀਜ ਨਾਲ।
ਜਿਹੜੇ ਟਾਈਮ ਬਾਈ, ਜਿਹੜੇ ਟਾਈਮ ਜਿਹੜੇ ਬੀਜ ਬੰਦ ਕਰਦੇ ਨਾ, ਏਸੀ 'ਚ ਬੈਠੇ ਹੁੰਦੇ, ਉਸ ਟਾਈਮ ਅਸੀਂ ਖੇਤ ਤਿਆਰ ਕਰਕੇ ਬਾਈ ਨੇ ਜੀਰੀ ਲਾਈ ਤੀ ਉਹ ਦਿਨਾਂ 'ਚ ਬੰਦਾ ਪਾਣੀ ਨਹੀਂ ਤਰਸਦਾ ਹੁੰਦਾ ਜੂਨ ਦਾ ਮਹੀਨੇ 'ਚ।
ਆਪਾਂ ਤਾਂ ਐਂ ਕਹਿੰਦੇ ਭਾਈ ਜਿੰਨੇ 131 ਲਾਇਆ ਪਿਆ ਆਪਣੀ ਨਿਗਾਹ ਕਰ ਲਿਓ, ਗਾਹਾਂ ਨੂੰ ਨਾ ਬੀਜ ਲਾਇਓ, ਇਹ ਚ ਵਾਇਰਸ ਹੈਗਾ ਏ ਕਿ ਨਹੀਂ?
ਬਸ ਸਹੀ
31 28
ਹਾਂ ਹਾਂ ਵੀ ਜਿਹੜੇ ਬੀਜ ਹੈ ਆਪਣਾ ਗੌਰ ਕਰ ਲਓ, ਇਹਦਾ ਇਲਾਜ ਕੋਈ ਨਹੀਂ ਹੈਗਾ।
31 28 28 28 ਚ ਵੀ
ਹੁਣ ਤਾਂ ਪਨੀਰੀ ਮਿਲ ਜੂਗੀ, ਫੇਰ ਕੁਝ ਨਹੀਂ ਮਿਲਣਾ ਹੈਗਾ। ਜ਼ਿਆਦਾ ਲੇਟ ਨੂੰ ਤਾਂ ਬਾਈ ਫਿਰ ਡੋਡੀ ਵੀ ਪੈ ਜਾਂਦੀ ਜੀ, ਜ਼ਿਆਦਾ ਲੇਟ ਲੱਗੇ ਜੀ। ਹੁਣ ਤਾਂ ਟਾਈਮ ਹੈਗਾ ਇਹ।
ਆ ਮਹੀਨੇ ਜੇ 28 ਨੂੰ ਪੈ ਗਈ ਬਾਹ ਕੇ ਮੱਕੀ ਬੀਜਣੀ ਗਾ, ਹੋਰ ਕੀ ਕਰਨਾ।
ਉਹੀ ਤਾਂ ਗੱਲ ਹੈ, ਇਹਦਾ ਇਲਾਜ ਵੀ ਹੈ ਨਹੀਂ ਕੋਈ।
ਉਹਦੇ ਬਾਅਦ ਪੈ ਗਈ ਮੇਰੇ ਲਾਗ 28।
ਉਹ ਆ ਗਿਆ।
ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹਾਂਜੀ ਅੰਕਲ ਜੀ, ਪੂਰੀ ਵੀਰ
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਮੰਡ ਵਿੱਚ ਆਏ ਐ।
ਵੀ ਕਈ ਕੁ ਬੀਜਾਂ ਨੂੰ ਇਹੋ ਜਿਹੀ ਬਿਮਾਰੀ ਪੈ ਗਈ ਜਿਹਦਾ ਕੋਈ ਇਲਾਜ ਹੈ ਨਹੀਂ। ਉਹ ਵੀ 2 ਸਾਲ ਪਹਿਲਾਂ ਵੀ ਪਈ ਤੀ, ਵੀ ਪੂਰੀ ਖਤਮੇ ਕਰਤੇ ਤੇ ਉਹਨੇ।
ਆ ਦੇਖ,
ਖਤਮ ਕਰਤੇ ਤੇ ਖਤਮ ਬਾਈ ਜੀ, 2-2 ਕੁਆਂਟਲ ਕਿੱਲੇ ਦੀ ਹੋਈ ਤੇ ਕਿਸੇ ਦੇ ਕੁਆਂਟਲ ਨਹੀਂ ਹੋਈ।
ਵੀ ਖਰਚੇ ਬਾਈ ਹੁਣ ਤੱਕ 11 12 12 ਹਜ਼ਾਰ ਜਰੀਬ ਹੋ ਗਿਆ, ਵੀ ਸਾਰਾ ਕੁਝ ਕਰਨ ਤੇ ਬਾਰਵਾਂ।
5000 ਤਾਂ ਲਵਾਈ ਦਿੱਤੀ ਆ ਜੀ, ਡਾਇਆ, ਯੂਰੀਆ, ਕੱਖਾਂ ਵਾਲੀ ਦਵਾਈ,
ਹਾਂਜੀ,
ਫੇਰ ਵਿੱਚ ਜਿਹੜੇ ਪੈਕਟ ਪਾਏ ਉਹ ਜੁਦੇ।
ਸਾਈਡਾਂ ਤੇ ਜਿਹੜੇ ਉਹਦਾ ਹਿਸਾਬ ਹੀ ਕੋਈ ਨਹੀਂ।
ਕੱਦੂ ਲੱਗ।
ਹਾਂਜੀ, ਜੇ ਲੋਕਾਂ ਦੇ 11 ਆਏ ਤਾਂ ਸਾਡੇ ਤਾਂ 14 ਆਇਆ ਹੋਊਗਾ। ਇਹਨੇ ਕੋਈ ਆਈਟਮ ਛੱਡੀ ਹੋ ਨਹੀਂ ਹੈਗੀ ਯਾਰ, ਤਾਂ ਦੇਖਿਆ ਹੀ ਆ।
ਹੂੰ ਹੂੰ
ਆ ਜੀਰੀ ਨੂੰ ਅਜੇ ਬਾਈ ਜੀ ਇੱਕ ਮਹੀਨਾ ਹੋਇਆ, 13 ਤਰੀਕ ਨੂੰ ਲਾਈ ਤੇ ਅੱਜ ਦੇਖ ਲਓ ਕੈ ਤਰੀਕ ਆ, 13।
ਉਹ ਵਿੱਚ ਬੂਝਾ ਵੀ ਹੈਗਾ ਉਹਦੇ।
ਹੂੰ
ਹਾਂ, ਆਹ ਦੇਖ ਲੈ, ਹੈ
ਪੂਰੀ ਕਿਹੜੇ ਬੀਜਾਂ ਨੂੰ ਜ਼ਿਆਦਾ ਬਿਮਾਰੀ ਆਈ?
ਪਿਓਰ 26 ਹੈ ਜੀ ਇਹ ਪਿਓਰ 26 ਆ।
ਇਹ ਸਾਰਿਆਂ ਨੂੰ ਆ।
ਹਲੇ ਥੋੜੀ ਜਿਹੀ 26 ਨੂੰ ਘੱਟ ਹੈ, 128
ਆ ਗਿਆ ਉਹ ਪੂਰੀ, ਉਹ ਮਾੜਾ ਜਿਹਾ ਜਵਾਈ, ਉਹ ਪਾਇਪ ਫੜੀ ਆ, ਇੱਥੇ ਇੱਥੇ
26 ਦੇ ਆਏ, 26 ਦੇ ਖੜ ਜਾਂਦੀ ਆ,
128
ਖੜ ਜਾਂਦੀ ਆ।
ਲਾਉਣਾ, ਇਹਦੇ ਚ ਫਸਾਉਣਾ ਬਸ। ਆ ਗਿਆ, ਆ ਗਿਆ।
31, ਇਹਨਾਂ ਦਾ ਥੋੜਾ ਫਰਕ ਹੈ। ਕਿਆ ਹੋਗਾ ਉਹ ਬਈ ਇਹਨੂੰ ਕਹਿ
ਨਹੀਂ, ਪਾਈਪ ਚੱਕਣੇ ਨੂੰ ਕਹਿੰਦਾ ਆ ਗਿਆ।
ਨਹੀਂ ਨਹੀਂ। ਤੇ ਬਾਕੀ ਬਾਈ ਤੁਹਾਨੂੰ ਦਿਖਾਉਂਦੇ ਕਿਹੜੀ ਬਿਮਾਰੀ ਹੈ। ਇਹ ਬਿਮਾਰੀ ਦਾ ਬਾਈ ਕੋਈ ਇਲਾਜ ਨਹੀਂ ਬਣਿਆ ਹੈਗਾ।
ਬਾਈ ਜੀ। ਉਹ ਸਾਲ ਪੂਰੀ ਆਪਣੇ ਕਿੰਨੇ 17 18 ਕਿੱਲੇ ਤੇ ਜਦ ਦੇਵ ਵਾਲੀ ਵੀ ਤੇ ਹੋਰ ਵੀ ਜ਼ਮੀਨਾਂ ਤੀਆਂ ਬਾਈ ਜੀ, ਬਸ 2-2 ਕੁਇੰਟਲ ਹੋਈ ਆ, 2-2 ਕੁਇੰਟਲ ਕਿੱਲੇ ਦੀ ਨਿਕਲੀ ਆ।
ਹੂੰ ਹੂੰ
ਭਾਈ ਨਿਗਾਹ ਕਰ ਲਓ ਆਪਣੀ, ਜਿਹਨੇ ਜਿਹਨੇ ਬੀਜੀ ਵੀ ਆ, ਵੀ ਛੋਟੇ ਬੂਝੇ ਵਾਲੀ ਬਿਮਾਰੀ ਪੈ ਗਈ।
ਦੇਖ, ਜਦੋਂ ਬੂਟਾ ਪੱਟ ਕੇ ਦੇਖਦੇ ਆ ਆਪਾਂ ਜਮੇ ਵਿੱਚੋਂ ਕਾਲੀਆਂ ਜੜਾਂ ਬਾਈ ਇਹ
ਵੀ ਤੁਹਾਨੂੰ ਡੈਮੋ ਵੀ ਦਿਖਾ ਦਿੰਦੇ ਆ ਵੀ ਆਹ ਬੂਝਾ ਦੇਖੋ ਬਾਈ, ਘੱਟੋ ਘੱਟ 20 ਡੱਕੇ, ਇਹਨੂੰ ਵੀ 10 ਡੱਕੇ ਆ, ਬੋਨਾ ਰਹਿ ਗਿਆ।
ਸਾਰੇ ਬੌਨੇ ਰਹਿ ਗਏ।
ਵੀ ਹਲੇ ਤਾਂ ਇਹ ਦਿਖਦੀ ਆ, 2-4 ਦਿਨ ਹੋਏ ਪਏ ਇਹਨੂੰ।
ਆ ਦੇਖ, ਚਿੱਟੀ ਜੜ ਕੋਈ ਨਹੀਂ ਹੈਗੀ।
ਨਹੀਂ, ਜੜ ਸਾਫ਼ ਹੁੰਦੀ ਹੈ।
ਆ ਦੇਖੋ ਜੀ,
ਜੜ ਪਈ ਵੀ ਹੈ।
ਆ ਸਾਰੀ ਦੇਖ ਲੈ, ਕੋਈ ਹਾਈ ਹਾਈ ਨਹੀਂ।
ਹੂੰ
ਆ ਲੈ, ਹੈ ਖਤਮ।
ਆਹ ਜੜਾਂ ਖਤਮ ਹੋ ਗਈਆਂ ਨਾ।
ਇਹ ਜੜਾਂ ਜਿਹੜੀਆਂ ਅਸਲੀਆਂ,
ਹੂੰ
ਇਹ ਵਧਣੇ ਤੇ ਹਟ ਗਈਆਂ,
ਜਿਹੜੀਆਂ ਖੁਰਾਕ ਦਿੰਦੇ ਆ ਬਾਈ ਜੀ ਪੌਦੇ ਨੂੰ, ਉਹ
ਹੂੰ
ਉਹ ਖਤਮ ਹੋ ਗਈਆਂ।
ਜੜਾਂ ਬਿਲਕੁਲ ਹੀ ਕਾਲੀਆਂ।
ਹੂੰ
ਆਹ ਜੜ ਰਹੇਗੀ ਕੋਈ ਕੋਈ, ਆਹ ਇਹ ਤਾਂ ਖਤਮ ਆ ਜੀ।
ਆਹ ਦੇ ਨੀਲੀਆਂ।
ਉਰੇ ਤੇ ਵੀ ਗਲ ਗਈ ਆਹ। ਆਹ ਦੇਖੋ ਉਰੇ ਤੇ ਆਹ
ਬਾਕੀ ਤੁਹਾਨੂੰ ਨਿਸ਼ਾਨੀ ਵੀ ਦਿਖਾ ਦਿੰਦੇ ਜੀ ਕਿਆ ਏ। ਵੀ ਹੁਣ ਤੁਹਾਨੂੰ ਵਿੱਚ ਜਾਣਾ ਪੈਣਾ ਮੜੀ ਲੋਰ ਚੜਾਉਣ ਦੇ ਉੱਪਰ, ਵੀ ਦੂਰ ਤੇ ਖੇਤ ਨੂੰ ਦੇਖ ਕੇ ਹੀ ਪਤਾ ਲੱਗ ਜਾਂਦਾ ਹੈ ਪੂਰੀ।
ਦੇਖ ਕੇ।
ਇੱਕ ਪੱਤਾ ਦੱਸ ਦਿੰਦਾ ਜਿਹਨੂੰ ਬਿਮਾਰੀ ਆ, ਉਹ ਪੱਤੇ ਨੂੰ ਬਿਮਾਰੀ ਸਮਝ ਲਓ ਖਤਮ ਆ।
ਹਾਂ ਹਾਂ,
ਉਰੇ ਆ ਦੇਖਿਓ ਤਾਂ ਜੀ, ਉਰੇ ਉਰੇ ਆ। ਆਹ ਜੀਰੀ ਦਾ ਜੇ ਫਰਕ ਆ, ਸਾਡੀ 26 ਆ ਇਹ 26 ਨੂੰ ਕੋਈ ਫਰਕ ਨਹੀਂ ਜੀ।
26 ਦਾ ਫਰਕ ਹੈ ਬਾਈ। ਆਹ ਦੇਖੋ ਜਿਵੇਂ ਆਹ ਦੋ ਬੂਝੇ ਖੜੇ ਐ ਵਿੱਚ, ਇਹ ਵੀ ਡਾਊਨ ਆ। ਵੀ ਆ ਸਾਰਾ ਖੇਤ ਮਾਈ ਔਲ ਮੌਲ ਜਿਹਾ ਹੋਇਆ ਪਿਆ ਏ, ਕੀਲਿਆਂ ਦਾ ਕੀਲੇ ਹੀ ਖਤਮ ਹੋ ਜਾਂਦਾ ਬਾਈ, ਇਹਦਾ ਕੋਈ ਇਲਾਜ ਨਹੀਂ ਹੈਗਾ। ਪੂਰੀ ਜਦ ਬਿਮਾਰੀ ਪਈ ਤੀ, ਇਹ ਕਿੰਨੇ ਪ੍ਰੋਡਕਟ ਪਾਲੇ ਲੋਕਾਂ ਨੇ, ਕਿਆ ਇਲਾਜ ਮਿਲਿਆ ਇਹਦਾ?
ਇਹ ਫਿਰ ਪੁਆਇੰਟ ਪੈ ਵਿੱਚ
ਆਹ ਦੇਖ ਲੈ, ਆਪ ਅੱਗੇ ਨੂੰ ਭੱਜਦਾ ਨਹੀਂ। ਮੈਂ ਕਹਿੰਦਾ
ਉਹ ਨਹੀਂ ਪਾ ਕੇ।
ਕਿਆ ਹੋ ਗਿਆ?
ਹਾਂਜੀ, ਬਿਮਾਰੀ ਪਾਈ ਦਾ ਕੋਈ ਇਲਾਜ ਨਹੀਂ
ਪੈਪ
ਇਹਨੂੰ ਪੁੱਛ, ਮੈਂ ਕਹਿੰਦਾ
ਜੀ ਹੋਇਆ।
ਅੰਕਲ, ਕਿੰਨੇ ਹਜ਼ਾਰ ਪ੍ਰੋਡਕਟ ਪਾਲੇ, ਦਵਾਈਆਂ?
ਬਟਾਕੋ ਵੀ ਕੋਈ ਚੀਜ਼ ਅੱਗੇ ਨੇ ਛੱਡੀ ਹੋਣੀ, ਪਰ ਘਰਾਂ ਹੀ ਬੈਠ ਕੇ ਕੁਛ ਨਹੀਂ ਬਣਿਆ ਹੈਗਾ।
ਹਾਂ, ਪੈਪ ਚਲਾਉਣਾ, ਮੋਟਰ ਆ ਗਈ।
ਹਾਂ, ਮੋਟਰ ਆਈ ਹੈ, ਕੋਈ ਹੱਲ ਬਣਿਆ ਹੀ ਨਹੀਂ ਹੈਗਾ।
ਆਹ ਦੇਖ ਲਓ ਬਾਈ ਕਿੱਕਣਾ ਖੇਤ ਲੱਗਦਾ ਏ, ਵੀ ਜਿਹੜੇ ਹਿਸਾਬ ਨਾਲ ਲੱਗੀ ਤੀ ਖੇਤ ਨੂੰ ਰੂਹ ਨਹੀਂ ਲੱਗਦੀ।
ਇਹ ਸਾਡੇ ਵਾਲੀ ਜੀਰੀ ਹੈ ਜੀ, ਉਹਦੇ ਨਾਲੋਂ 10 ਦਿਨ ਪਹਿਲਾਂ ਇਹ ਲੱਗੀ ਹੈ 13 ਨੂੰ, ਇਹ ਲੱਗੀ ਹੈ ਪਹਿਲੀ ਨੂੰ।
ਪੂਰੀ ਦੇ ਲਾ ਜੀਰੀ ਨੂੰ ਦੇਖ ਕੇ ਫਿਰ ਰੂਹ ਨਹੀਂ ਲੱਗਦੀ ਜੇ ਬਿਮਾਰੀ ਪੈ ਜਾਵੇ।
ਪੂਰੀ ਆਹ ਦੇਖ ਬੁੱਕੇ ਕਿਆ ਸੁੱਕਿਆ ਜਿਹੜਾ
ਉਹੀ ਕੁਛ ਆ, ਉਹੀ ਕੁਛ ਆ। ਜੇ ਹੁਣ ਨੂੰ ਤਾਂ ਇਹਨੇ ਉੱਪਰ ਜਾਣਾ ਤਾਂ ਕਿਤੇ 28 ਤਾਂ ਖੜਦੀ ਹੋਣੀ, 28 ਤਾਂ ਨਾਲੇ ਖੜਦੀ ਹੋਣੀ, 28 ਤਾਂ ਬਹੁਤ ਵੱਧਦੀ ਆ।
ਵੀ ਆਏ ਆ ਵੀ ਹੌਲੀ ਹੌਲੀ ਕੰਮ ਫੇਲ ਹੁੰਦੇ ਜਾਂਦੇ ਸਾਰੇ ਹੀ, ਜਿਹੜਾ ਪ੍ਰੋਡਕਟ ਹੈ।
ਯਾਰ ਪਹਿਲੀ ਗੱਲ ਤਾਂ ਆਏ ਆ ਵੀ ਜਦ ਪਤਾ ਵੀ ਇਹ ਬੀਜਾਂ ਨੂੰ ਬਿਮਾਰੀ ਆਉਂਦੀ ਆ, ਇਹ ਮਹਿਕਮੇ ਵਾਲਿਆਂ ਨੂੰ ਦੇਣੇ ਨਹੀਂ ਚਾਹੀਦੇ।
ਦੇਣੇ ਨਹੀਂ ਚਾਹੀਦੇ।
ਨਹੀਂ, ਨਹੀਂ ਚਾਹੀਦਾ।
ਕਿ ਨਹੀਂ? ਹੁਣ ਇਹ ਸਰਕਾਰੀ ਬੀਜ ਆ।
ਆ ਦੇਖ ਪੂਰੀ, ਇੱਕ ਹੋਰ ਦਿਖਾ ਗਿਆ ਮਾਰ ਕੇ। ਲੈ ਆ ਦੇਖੋ ਬਾਈ, ਲੈ ਆ ਸਾਰੀ ਉਹ ਲਾਈਨ ਆ, ਬੂਝਾ ਦੇਖ ਲਓ, ਬੱਚਾ ਜਿਹਾ ਹੀ ਰਹਿ ਗਿਆ।
ਉਹੀ ਕੁਛ ਆ।
ਆ ਪੂਰੀ ਲਾਈਨ ਏ।
ਆ ਪੰਜ ਛੇ ਇਕੱਠੇ ਖੜੇ ਆ।
ਹਾਂ, ਪੂਰੀ ਟੀਮ ਏ। ਤੈਨੂੰ ਮੈਂ ਕਹਿੰਦਾ ਵੀ ਜਿੱਥੇ ਜਾਂਦੇ ਵਾ
ਜਿਹੜੇ ਦੇਖਦੇ ਆ ਬਾਈ ਜੀ, ਇਹ ਵੀ ਹੋ ਜਾਂਦੇ ਆ
ਆ ਦੇਖੋ ਬਾਈ।
ਆ ਦੇਖੋ।
ਹਾਂ, ਉਹ ਜੱਗੇ ਕੋਲ ਵੀ ਦਿਖਾ ਦਿੰਦੇ ਆ ਵੀ ਤੱਗੀਆਂ ਦੇ ਤੱਗੀਆਂ ਗਈਆਂ। ਇੱਧਰ ਵੀ ਤੁਹਾਨੂੰ ਦਿਖਾਉਂਦਾ ਬਾਈ ਇੱਕ, ਜੱਗੇ ਕੋ ਫੇਰ ਜਾਂਦਾ। ਦੇਖੋ ਆ ਪੂਰੀ ਲਾਈਨ ਗਈ।
ਆ ਸਾਰੇ ਹਮਰੇ ਇੱਕ ਤੇਰੇ ਮੂਹਰੇ ਬੱਗੇ, ਉਹ ਦੇਖੀ ਝੋਕ ਰੋਕ ਪਿਆ।
ਲੈ। ਹਾਂ ਹਾਂ ਹਾਂ।
ਉਹ ਦੇਖੀ ਮੂਹਰੇ ਜਾਈ, ਉਹ ਤੱਗੀ ਜਾਈ।
ਉਰੇ ਆ ਜਾ ਤੂੰ, ਆ ਦੇਖ, ਤਾਂ ਹੀ ਵਧਿਆ।
ਹਾਂ, ਦੱਸ ਹੁਣ ਕੀ ਕਹਿੰਦਾ ਬਾਈ।
ਆ ਦੇਖੋ ਯਾਰ, ਦੋ ਬੂਟੇ ਉਰੇ ਸੱਟੇ ਆ।
ਹਾਂ।
ਇਹਨਾਂ ਦੀ ਜੜਾਂ ਹੀ ਨਹੀਂ ਹੈਗੀਆਂ।
ਆ ਪੂਰੀਆਂ ਹੋ ਗਈਆਂ ਜੜਾਂ।
ਜੜਾਂ ਤੇ ਖੁਰਾਕ ਬੰਦ ਹੁੰਦੀ ਬੂਝੇ ਦੇ, ਜੜਾਂ 'ਚ ਵਾਇਰਸ ਹੈ। ਆਪਾਂ ਉੱਪਰ ਸਪਰੇਅ ਜਿਹੜੀ ਮਰਜ਼ੀ ਕਰ ਲਈਏ ਮਿੱਟੀ ਮਾ। ਹੁਣ ਆਹ ਦੇਖ, ਤੇਰੇ ਕੋਲ ਆ ਵੀ ਗਿਆ ਥੱਲੇ ਨੂੰ, ਆ ਗਿਆ ਇੱਧਰ, ਆ ਠੀਕ ਆ। ਇੱਕ ਠੀਕ ਆ।
ਇਹ ਕੱਦ ਦੱਸਦਾ।
ਇਹਨੂੰ ਵੀ ਹੋਏ ਜਾਣਾ। ਉਹ ਦੇਖ, ਉਹ ਦੇਖ, ਇਹ ਹਲੇ ਜਾ ਰਹੀ ਹੈ ਦਿਨ ਪਰ ਦਿਨ ਥੱਲੇ ਨੂੰ।
ਜੱਗੇ, ਐਂ ਕਰ, ਇੱਕ ਦੂਆ ਬੂਝਾ ਪੱਟ, ਦੇਖ ਤਾਂ ਇਹ ਤੇ ਕਿੰਨਾ ਛੋਟਾ ਰਹਿ ਗਿਆ।
ਉਹ ਇਹਦੇ ਚ ਵੀ ਇਹੀ ਹਾਲ।
ਆਹ ਪੱਟ, ਆਹ ਬੜਾ, ਹਾਂ।
ਇਹ ਚ ਵੀ ਦੇਖ ਲਈ ਤੂੰ।
ਆ ਦੇ ਹੁਣ ਆਹ ਪੱਟ ਨਹੀਂ ਹੁੰਦਾ ਦੇਖ।
ਨਹੀਂ, ਇਹ ਚ ਵੀ ਦੇਖ ਲਈ ਤੂੰ।
ਇਹਦੀ ਜੜ ਆ ਲੈ ਕਿੰਨੀ।
ਪੱਟ ਨਹੀਂ ਹੁੰਦਾ ਇਹ।
ਆ ਦੇਖ ਕਿੱਡੇ ਕਿੱਡੇ ਜੜਾਂ।
ਕਰ ਬਰਾਬਰ, ਆ ਲੈ।
ਇਹਦੀ ਵੀ ਖਤਮ ਹੋ ਗਈ।
ਸਿੱਧਾ ਕਰੀ ਬਰਾਬਰ ਇੱਧਰ ਨੂੰ, ਅੱਧਾ ਵੀ ਨਹੀਂ ਹੈਗਾ।
ਆ ਚਿੱਟੀ ਆ ਜੜ ਇਹਦੀ, ਆ ਦੇਖ, ਆ ਗਰੋਥ ਲੰਦਾ।
ਇਹਦੇ ਜੜਾਂ ਦੇਖ, ਹਾਂ ਚਿੱਟੀਆਂ, ਇਹਦੀ ਜੜ ਦੇਖ। ਇਹ ਜੜਾਂ ਤੇ ਵਾਇਰਸ ਆ ਕੋਈ।
ਇਹ ਗੁੱਛਾ ਬਣਦਾ ਜੜਾਂ ਦਾ।
ਇਹ ਪਤਾ ਨਹੀਂ ਬਾਈ, ਇਹ ਕਿਹੜਾ ਬੀਜ ਆ?
128 ਆ।
128 ਬੀਜ ਹੈ।
128, 131, ਪੂਸ਼ਾ।
ਪੂਸ਼ਾ।
ਸਾਰਿਆਂ ਨੂੰ।
ਵਿੱਕੀ ਬਾਈ, ਇਹਨਾਂ ਦੇ ਕਿਹੜੀ ਆ?
ਸਾਰਿਆਂ ਨੂੰ ਆ, 26 ਨੂੰ ਵੀ ਆ।
ਹਾਂ।
ਉਹ ਥੋੜੀ ਝੱਲ ਗਈ, ਚੱਲ।
ਆ ਤੈਨੂੰ ਦਿਖਾਉਣੇ, ਸਾਡੇ ਵੀ ਹੈਗੇ 26 ਨੂੰ।
ਸਾਡੇ ਵੀ ਹੈਗੇ ਆ।
ਲੈ।
ਉਹ ਤੱਗੀ ਚੱਲ ਪੁੱਤ।
ਆ ਸਾਰੀ ਉਹ ਤੱਗੀ ਆ।
ਆ ਨਹੀਂ ਯਾਰ, ਜਿਹੜੀ ਮੈਂ ਕਹਿੰਦਾ ਉਧਰ ਦੇਖੀ।
ਹਾਂ।
ਉਹ ਕਿਆ ਹੋਇਆ ਜਿਹੜੀ ਜੜ
ਉੱਥੇ ਵੀ ਜਾਂਦਾ ਆ, ਦੇਖ ਜੱਗੇ, ਉਰੇ ਵੀ।
ਉਹ ਸਾਰੇ ਹੀ ਇਹ ਗੁਰੂ, ਦੋ ਕੁ ਦਿਨ ਤੇ ਦਿਖਣ ਲੱਗੀ ਆ।
ਲੈ ਬਾਈ, ਆ ਦੇਖ ਲਓ, ਇੱਕ ਹੋਰ ਦਿਖਾਉਂਦਾ ਤੁਹਾਨੂੰ ਗਾਹਾਂ। ਬਾਈ, ਆ ਦੇਖੋ ਬਿਮਾਰੀ, ਬੂਝੇ ਧਰਤੀ 'ਚ ਜਾਂਦੇ ਰਹਿੰਦੇ। ਬਾਕੀ ਦਾ ਕੱਦ ਦੇਖ ਲਓ, ਇਹਨਾਂ ਦਾ ਦੇਖ ਲਓ, ਲੈ ਧਰਤੀ 'ਚ ਵੜ ਗਏ। ਕੀਲਿਆਂ ਦਾ ਕੀਲਾ ਗਿਆ, ਸਾਰੀ ਲੈਣੇ ਆ।
ਆ ਦੇਖੋ ਇਹਨੂੰ ਕੀ
ਇੱਧਰ ਨੂੰ ਵੀ ਦੇਖ ਲਓ ਬਾਈ, ਆ ਵੀ ਡੱਕਾ ਦੇਖ ਲਓ, ਧਰਤੀ 'ਚ ਵੜਦੇ ਹੀ ਜਾਂਦੇ ਆ। ਹਾਂ, ਆ ਵੀ ਦੇਖ ਲਓ ਬਾਈ, ਲੈ, ਇਹਦਾ ਕੋਈ ਇਲਾਜ ਨਹੀਂ ਬਣਿਆ। ਹਾਂ।
ਬਾਈ, ਆਪਣੇ ਵੀ 26 ਚ ਉਹ ਦੋ ਬੂਟੇ ਦੇਖ ਕੇ ਕੋਲ ਜਾ ਕੇ, ਉਹ ਪੱਟ ਕੇ ਲਿਆ ਨਾਲੇ ਪਰਲਾ। ਨਹੀਂ, ਪਰਲਾ ਪੱਟ ਲਿਆ। ਇਹ ਆਹ।
ਆ ਦੇਖੋ ਬੈਠ।
ਲੱਗੀ ਤਾਂ ਬਰਾਬਰ।
ਲੈ, ਉਹ ਇਹਦਾ ਐ ਆ ਗਿਆ ਮੂਲੀ ਵਗੜ।
ਆਇਓ ਨਹੀਂ, ਜੜੇ ਨਹੀਂ ਇਹਦੀ।
ਜਾਨ ਨਹੀਂ ਨਾ ਹੈਗੀ।
ਬੱਚਾ ਇਹ ਵੀ ਬੜੇ ਬੂਚੇ ਦੇ ਦੇ ਲੈ।
ਐਡੀ ਜੀਰੀ ਆ ਤਕੜੀ ਨਾਲੇ। ਲੈ, ਆਇਓ ਨਹੀਂ ਜੜ।
ਜੜੇ ਨਹੀਂ ਹੈਗੀ, ਲੈ ਥੱਲੇ।
ਹੈ ਸਾਰਿਆਂ ਦੇ ਆ।
ਹਾਂ।
ਇਹ ਹੁਣ ਇਹ ਬੂਟਾ ਦਿਖਦਾ ਨਹੀਂ ਕਿਸੇ ਨੂੰ।
ਸ਼ੋ ਨਹੀਂ।
ਆਪਾਂ ਗੌਰ ਨਹੀਂ ਕਰਦੇ, ਲੱਭਣਾ ਪੈਂਦਾ। ਆ ਵੀ ਦੇਖ।
ਹੈਗੀ ਆ ਭਾਈ।
ਇਹ ਉਹ ਆ ਜੀ ਜਿਹੜੀ CR 321 ਕਹਿੰਦੇ ਆ ਜਿਹਨੂੰ।
ਪੂਰੀ ਜਿਹੜੀ ਤੂੰ ਕਹਿੰਦਾ ਤਾ, ਤੁਹਾਡੇ ਤਾਂ ਕਿਹੜੀ 28?
31।
31 ਨੂੰ ਵੀ ਦੇਖ ਲਿਓ ਭਾਈ, ਆਪਣੀ ਨਿਗਾਹ ਮਾਰ ਲਈ।
ਹੈਗੀ ਆ 31 ਨੂੰ ਵੀ।
ਹਾਂ।
ਕੱਲ ਇੱਥੇ ਦੇਖ ਕੇ ਗਏ ਨੇ, ਇੱਧਰ ਉਹਨੇ ਬਣਾਈ ਹੈ ਵੀਡੀਓ।
ਤਾਂ ਕੰਮ ਖਰਾਬ ਹੋ ਗਿਆ, ਬਹੁਤ ਔਖਾ ਹੋ ਗਿਆ ਜ਼ਿਮੀਂਦਾਰ ਦਾ ਬਾਈ।
ਖਰਚੇ ਮੋੜਨੇ ਨਹੀਂ ਬਾਈ, ਠੇਕਾ ਵੇ ਮਹਿੰਗਾ ਹੋਇਆ ਪਿਆ, ਇਹ ਧੱਕਾ ਕਰਦਾ।
ਹੁਣ ਕਣਕ ਨੇ ਮਾੜਾ ਜਿਹਾ ਸਹਾਰਾ ਲਾਇਆ ਆ, ਜੀਰੀ ਨੇ ਢੇਰੀ ਢਾਤੀ।
ਉਹ ਤਾਂ
ਢੇਰੀ ਨਹੀਂ ਢਾਈ ਹੈਗੀ, ਜਮਾ ਹੀ ਕਰਤੇ ਕੰਮ ਖਰਾਬ ਯਾਰ।
ਬਹੁਤ ਮਾੜਾ ਹਾਲ ਹੋ ਗਿਆ।
ਬਾਈ, ਸਮਾਂ ਮਾੜਾ ਹੁੰਦਾ ਜਾਂਦਾ।
ਹੁਣ ਆਏ ਆ ਵੀ ਜਿਹਦੇ ਦੇਖ ਇੱਕ ਦੋ ਕਿੱਲੇ, ਉਹ ਤਾਂ ਹੁਣ ਚਾਲ ਝੱਲ ਲੂਗਾ। ਠੀਕ ਆ, ਚਾ ਔਖਾ ਸਗਾਲਾ ਕਿਸੇ ਦੇ ਫੜ ਕੇ ਗੁਜ਼ਾਰਾ ਕਰ ਲੂਗਾ। ਹੁਣ ਜਿਹਦੇ ਹੈ ਉਹ 15 15 20 20 ਕਿੱਲੇ ਆ, ਉਹ ਕੀ ਕਰੂਗਾ?
ਖਤਮ ਆ ਵੀਰੇ।
ਉਹ ਤਾਂ ਫੇਰ ਮਰਨੇ ਵਾਲੀ ਕੰਮ ਆ।
ਲੱਕ ਟੁੱਟ ਜਾਂਦਾ ਗਾਹਾਂ।
ਨਾ ਕਿਸੇ ਗੌਰਮੈਂਟ ਨੇ ਸਹਾਰਾ ਲਾਉਣਾ ਹੈ, ਇੱਧਰ ਦੇਖ, ਨਾ ਕਿਸੇ ਗੌਰਮੈਂਟ ਨੇ ਸਹਾਰਾ ਦੇਣਾ, ਕਿਉਂਕਿ ਇਹ ਸਰਕਾਰੀ ਬੀਜ ਆ।
ਸਰਕਾਰੀ ਬੀਜ।
ਇਹ ਮਹਿਕਮੇ ਵਾਲਿਆਂ ਨੇ ਦਿੱਤਾ ਏ। ਕਿ ਨਹੀਂ?
ਇਹਦਾ ਇਲਾਜ ਹੀ ਨਹੀਂ ਯਾਰ ਪੂਰੀ ਕੋਈ।
ਇਹ ਮਹਿਕਮੇ ਵਾਲਿਆਂ ਨੇ ਬੀਜ ਦਿੱਤਾ ਏ ਤੇ ਕਿਸਾਨਾਂ ਨੇ ਲਾਇਆ ਵੀ PR ਆ। ਜੇ ਹਾਈਬ੍ਰਿਡ ਦੀ ਖੁੱਲ੍ਹ ਦੇ ਦਿੰਦੇ ਤਾਂ ਅੱਜ ਆਹ ਦਿਨ ਨਾ ਹੁੰਦਾ।
ਇਹ ਤਾਂ ਹੈਗਾ ਹੀ ਹੈ।
ਕਿ ਨਹੀਂ? ਇਹਨਾਂ ਨੇ ਹਾਈਬ੍ਰਿਡ ਬੰਦ ਕਰਤਾ, ਇਹ ਕਹਿੰਦੇ PR ਲਾਓ ਜਿੰਨਾ ਵੀ ਲੱਗਦਾ। ਸਾਰਿਆਂ ਨੇ PR ਲਾਇਆ ਤੇ ਆ ਮਰੇ ਆ।
ਡੁੱਬ ਗਏ ਬਾਈ। ਇੱਕ ਹੋਰ ਖੇਤ ਮਾ ਆਏ ਆ, ਉਰੇ ਵੀ ਦੇਖ ਲਓ ਬੂਝੇ ਡਾਉਣ ਵਾਲਾ ਕੰਮ। ਤੇ ਵੀਰ ਨੇ ਬਾਈ ਪ੍ਰੋਡਕਟ ਵੀ ਪਾਏ ਆ, ਹੁਣ ਦਿੱਤੇ ਉਹਨਾਂ ਨੇ ਵੀ ਦੇਖਦੇ ਮਹਾਰਾਜ ਕਰਦਾ ਕਿਰਪਾ ਕਿ ਨਹੀਂ। ਆ ਜਾ ਕੇ ਕਿਆ ਬਣੂਗਾ ਪੂਰੀ ਯਾਰ, ਆਹ ਸਾਰੇ ਪਾਸੇ ਹੀ।
ਸਾਰੇ ਪਾਸੇ ਖਤਰਨਾਕ ਕੰਮ ਆ।
ਲੈ, ਆ ਲੈ ਲੈ।
ਇਹ ਸਾਰੀ ਉਹ
ਇਹ ਪੂਰੀ ਹੁਣ ਤੇ ਕੰਡੀਸ਼ਨ ਦਿਖਦੀ ਹੈ ਨਾ, ਅੱਜ ਤੇ 10 ਦਿਨ ਨੂੰ ਨਾ ਸਾਫ ਆ।
ਫਿਰ ਧਰਤੀ 'ਚ ਵੜ ਗਏ, ਮੈਂ ਤਾਂ ਹੈਰਾਨ ਆ ਜੱਗੇ।
ਸਾਰਾ ਸਮਾਨ ਪਾ ਲਿਆ।
ਕੋਈ ਹਿਸਾਬ ਹੀ ਨਹੀਂ। ਆ ਦੇਖ ਇੱਥੇ ਆਪਣੇ।
ਪੂਰੀ ਇਹਦਾ ਇਲਾਜ ਹੈ ਨਹੀਂ ਯਾਰ ਜੱਗੇ। ਇਹਦਾ ਇਲਾਜ ਬਾਈ ਰੱਬ ਅੱਗੇ ਅਰਦਾਸ ਹੈ।
ਇਹਦਾ ਇਲਾਜ ਕੋਈ
ਹਾਂ, ਉਹੀ ਤਾਂ ਕਹਿੰਦਾ ਵੀ ਜੇ ਮਹਾਰਾਜ ਕਿਰਪਾ ਕਰ ਦੇਵੇ ਤਾਂ ਉਹੀ ਹੈ।
ਬਾਈ 2660 ਰੁਪਈਆ ਬਣੇ।
ਪ੍ਰਿੰਟ ਰੇਟ ਆਇਓ ਆ ਜੀ। ਲੈ ਪੂਰੀ ਆ ਰਹੇ ਹੋ, ਪੂਰੀ ਤੱਗੀ ਹੋ ਗਈ। ਲੈ ਹੈੜਾਂ ਪੈ ਗਈਆਂ ਖੇਤ ਮਾ। ਹੈਂ?
2660 ਰੁਪਏ ਦਾ ਸਿਰਫ ਇੱਕ ਕਿੱਲੇ ਦਾ।
ਅੱਛਾ।
12 14 ਕਿੱਲੇ ਨੇ ਟਾਕਾ ਬਾਈ ਦਾ ਇਹ।
ਮੈਂ ਤਾਂ ਐ ਹੈਰਾਨ ਆ, ਲੈ ਲੈ ਅੰਕਲ, ਲੈ ਕਿਆ ਕਰੂਗਾ?
ਠੇਕੇ 'ਤੇ ਜ਼ਮੀਨ ਆ ਇਹ। ਸਾਰੀ ਉਹ ਠੇਕੇ 'ਤੇ ਜ਼ਮੀਨ ਆ, ਉਹ ਸੜਕ ਤੋਂ ਲੈ ਕੇ ਆ ਲੱਗਦੀ ਆ ਬਾਈ, ਉਹ ਥਾਈਂ ਇਹ।
ਉਰੇ ਤੱਕ ਤਾਂ ਪਾਣੀ ਖੜਦਾ ਜੀਰੀ ਮਾ ਇਹਦੇ ਉੱਪਰ।
ਇਹ ਕੰਡੀਸ਼ਨ ਹੁਣ ਦੀ ਆ, ਅੱਜ ਤੇ 10 ਦਿਨ ਨੂੰ। ਫੇਰ ਸਾਫ।